ਜਿਹੜੇ ਭੈਣ ਭਰਾ ਬਾਜ਼ਾਰਾਂ 'ਚ ਜਾ ਕੇ 700 800 ਰੁਪਏ ਦਾ ਸੂਟ ਲੈਂਦੇ ਆ ਨਾ, ਆਪਾਂ ਅੱਜ ਵੀ ਦੇ ਰਹੇ ਆ 500 ਦੇ ਤਿੰਨ।
ਜੀ, ਕੋਈ 1200 ਨਹੀਂ, ਕੋਈ 1400 ਨਹੀਂ, 600 ਰੁਪਏ ਦਾ ਸੂਟ ਦੇਣਾ ਦਵਾਂਗੇ ਬੁੱਧਵਾਰ ਤੱਕ। ਸ਼ਨੀਵਾਰ, ਐਤਵਾਰ, ਸੋਮਵਾਰ, ਮੰਗਲਵਾਰ, ਬੁੱਧਵਾਰ ਆ ਜਾਓ, ਲੈ ਜਾਓ ਬਾਬੇ ਦੀ ਹੱਟੀ ਬੱਸ ਅੱਡੇ ਦੇ ਸਾਹਮਣੇ
ਆਹ ਦੇਖੋ ਅਜੀ 1500 ਤੋਂ ਸਟਾਰਟ ਹੁੰਦਾ, ਇੱਥੇ ਅੱਧਾ ਕਰਤਾ, ਅੱਧੇ ਦਾ ਵੀ ਘਟਾਤਾ ਜੇ, 700 'ਚ ਲੈ ਜਾਓ। ਆਹ ਦਿਖਾ ਦੇ ਵੀਰੇ ਨੇੜੇ ਕਰਕੇ, ਹੈਂਡ ਵਰਕ ਨਾਲ ਚਨੌਨ ਦਾ ਦੁਪੱਟਾ, ਰੰਗ ਚਾਰ।
ਜੀ।
ਆਹ ਦੇਖੋ ਪੀਸ ਬਣਿਆ ਹੋਇਆ, ਨਾ 1200 ਤੇ ਨਾ 1500, ਲੋ 450 ਦਾ ਸੂਟ।
ਹਾਂਜੀ, 450 ਦਾ ਸੂਟ ਆ,
ਆਹ ਲੋ 450 ਰੁਪਏ ਦਾ ਸੂਟ। ਭਾਜੀ ਪਿਓਰ ਗਲਾਸ ਦੇ ਸੂਟ, ਬ੍ਰਾਂਡ ਦੀਆਂ ਕੁਆਲਟੀਆਂ, ਕੁਆਲਿਟੀ ਵੀ ਭਾਜੀ ਇੱਕ ਨੰਬਰ ਆਊਗੀ। ਆਹ ਲੋ
ਚਾਰ ਚਾਰ ਰੰਗ ਦੇਣੇ ਆ, 8-800, 7-700 ਬਾਜ਼ਾਰਾਂ 'ਚ ਵਿਕਦਾ, ਸਾਡੇ ਕੋਲੋਂ ਲੈ ਜਾਓ 800 ਦੇ ਦੋ, 400 ਰੁਪਏ 'ਚ ਸੂਟ ਦੇ ਦੇਣਾ।
400 ਰੁਪਏ ਸੂਟ ਕਰਤਾ ਭਾਜੀ, ਜਲਦੀ ਜਲਦੀ ਆ ਜਾਓ। ਦੇਖੋ ਪੀਸ ਬਣਿਆ ਹੋਇਆ, ਆ ਕੰਮ ਦੇਖੋ ਕੀਤਾ ਹੋਇਆ
ਹਾਂਜੀ, ਦੁਪੱਟਾ ਵੀ ਖੁੱਲਾ ਡੁੱਲਾ।
ਭਾਜੀ, ਰੰਗ ਵੀ ਚਾਰ, ਰੇਟ 650, ਨਾ 1200 ਨਾ 1500, ਹੋਲਸੇਲ।
ਵਿਆਹ ਸ਼ਾਦੀ ਦਾਜ ਦੇ ਕੱਪੜੇ ਦਾ ਬਾਜ਼ਾਰ 'ਚ 50,000 ਦਾ, ਬਾਬੇ ਦੀ ਹੱਟੀ ਤੋਂ 20-22 ਹਜ਼ਾਰ 'ਚ ਲੈ
ਆਹ ਦੇਖੋ, ਤੁਸੀਂ ਸੂਟ ਤੇ ਕਢਾਈ ਕਰਾਂ ਚਲੇ ਜਾਓਗੇ ਨਾ, ਡਬਲ ਪੈਸੇ ਲੱਗਣਗੇ। ਆਪਾਂ ਤੁਹਾਨੂੰ ਫ੍ਰੀ ਦੇ ਰੇਟ ਤੇ ਕੱਪੜਾ ਦੇਣ ਲੱਗੇ ਆ, ਉਹ ਵੀ ਗੰਗਾ ਬ੍ਰਾਂਡ ਦਾ ਸੂਟ।
ਜੀ। ਹਾਂਜੀ
ਆਹ ਸ਼ਰਟ ਆ ਗਈ ਭਾਜੀ ਤੁਹਾਡੇ ਹੱਥ 'ਚ, ਖੋਲੋ ਜੀ।
ਹਾਂਜੀ
ਇਦਾਂ ਦਾ ਹੈਂਡ ਵਰਕ ਦਾ ਡਿਜੀਟਲ ਦੁਪੱਟਾ ਨਾਲ ਭਾਜੀ 2500 ਦਾ ਸਟਾਰਟ ਹੁੰਦਾ, ਲੋ 1000 ਰੁਪਏ ਦਾ ਕਰਤਾ ਜੀ।
ਹਾਂਜੀ, ਲਓ
ਭਾਜੀ ਲਾਜਵਾਬ ਤੋਹਫਾ, ਕੱਪੜਾ ਨਹੀਂ ਕਹਿ ਸਕਦੇ, ਤੋਹਫਾ ਕਹਾਂਗੇ, ਐਦਾਂ ਦਾ ਦੁਪੱਟਾ ਭਾਜੀ ਮੁਫਤ ਦਾ ਭਾਅ 1000 ਰੁਪਏ ਦਾ ਸੂਟ।
ਜੀ। ਹਾਂਜੀ, ਕੀ ਰੇਟ ਆ? 1000 ਰੁਪਏ 'ਚ।
ਆ ਦੇਖ ਲਓ,
ਆਹ ਦੇਖੋ, ਇਹ ਹੀ ਸੂਟ ਡੰਮੀਆਂ ਤੇ ਲਾ ਕੇ 3-3000, 25-2500 ਬਾਜ਼ਾਰਾਂ 'ਚ, ਬਾਬੇ ਦੀ ਹੱਟੀ ਤੇ ਆ ਜਾਊਗਾ ਤਾਂ ਲੈ ਜਾਓ 1000 'ਚ
ਆ ਲਓ ਭਾਜੀ ਲਾਜਵਾਬ ਦੁਪੱਟਾ ਦੇਖੋ ਨਾਲ, ਰੇਟ ਮੁਫਤ ਦਾ ਭਾਜੀ।
ਜੀ।
ਆ ਲਓ
ਰੰਗ ਕਿੰਨੇ?
500 ਰੁਪਏ ਦਾ ਸੂਟ, ਚਾਰ ਕਲਰ ਦਾ ਚਾਰਟ। ਆਹ ਦੇਖੋ ਸੌਦੇ, ਆਹ ਦੇਖੋ ਦੁਪੱਟੇ, ਬਾਜੂ ਵਰਕ, ਡਿਜ਼ਾਈਨ ਇੱਕ ਤੋਂ ਇੱਕ ਆਊਗਾ, ਨਾ 1000 ਤੇ ਨਾ 1200, ਲੋ 600 ਰੁਪਏ ਕਰਤੇ ਸੂਟ।
ਹਾਂਜੀ ਜੀ।
ਔਰ ਵਿਸਕੋਸ ਡਿਜੀਟਲ ਦੇ ਸੂਟ, ਨਾਲੇ ਦੁਪੱਟੇ ਓਰੀਜਨਲ ਫੁੱਲ ਪਿਓਰ ਦੇ।
ਡਾਇਮੰਡ ਵਰਕ ਕੀਤਾ।
ਮੈਂ ਕਹਿੰਦਾ ਭਾਜੀ ਆ ਪੀਸ ਦੀ ਲੁੱਕ ਦੇਖੋ ਤੇ ਆਹ ਦੁਪੱਟਾ ਦੇਖੋ, 1300 ਕਰਤੀ ਹੈ।
ਲਓ, ਇਹ ਵੀ 1300 ਰੁਪਏ 'ਚ ਦੇਣਾ ਆ। ਇਹ ਨਹੀਂ ਵੀ ਜੇ ਹੈਵੀ ਹੋ ਗਿਆ, ਡਾਇਮੰਡ ਵਰਕ ਆ ਗਿਆ, ਰੇਟ ਵਾਧੂ।
ਭਾਜੀ ਲੈਣਾ ਵਿਆਹ ਸ਼ਾਦੀਆਂ ਲਈ ਕੱਪੜਾ ਵਧੀਆ, ਪਿਓਰ ਨੈਚੁਰਲ ਕਰੇਪ ਦੇ ਸੂਟ, ਹੈਵੀ ਹੈਂਡ ਵਰਕ ਨਾਲ।
ਹਾਂ ਹਾਂਜੀ
ਆਹ ਚੀਜ਼ਾਂ ਦੇਖ ਲਓ, ਡਿਜ਼ਾਈਨਿੰਗਾਂ ਦੇਖ ਲਓ, ਇਦਾਂ ਦੇ ਹੈਵੀ ਸੂਟ ਚਨੌਨ ਦੇ ਦੁਪੱਟਿਆਂ ਨਾਲ ਭਾਜੀ ਫੁੱਲ ਸਾਈਜ਼ 2500 3000 ਦਾ ਸੂਟ ਆ ਲਓ 1500 ਦਾ ਕਰਤਾ ਜੀ।
ਜੀ। ਸੋ ਹਾਂਜੀ,
ਸੁਪਰ ਤੋਂ ਉੱਪਰ ਦਾ ਆਰਟੀਕਲ ਭਾਜੀ 5000 ਤੋਂ ਸੂਟ ਸਟਾਰਟ ਹੁੰਦਾ, ਲਓ 2800 ਰੁਪਏ ਦੇ ਦਾਂਗੇ।
ਸੋ ਤੁਸੀਂ ਇਹ ਚੈੱਕ ਕਰੋ, ਸਾਡੇ ਕੋਲ 2-400 ਸੂਟ ਤਾਂ ਹੈਗੇ, ਪਰ ਸਾਡੇ ਕੋਲ ਉੱਪਰਲੀਆਂ ਰੇਂਜਾਂ ਵੀ ਹੈਗੀਆਂ, ਜਿਹੜੇ ਬਾਜ਼ਾਰ 'ਚ 5-5000 'ਚ, ਇੱਥੇ 28-2800 'ਚ।
ਐਦਾਂ ਦੇ ਭਾਜੀ ਸ਼ਿਮਰ ਦੇ ਹੈਵੀ ਸੂਟ 15-1500 ਰੁਪਏ ਕਰਤੇ, 15-1500। ਕੰਮ ਦੇਖੋ ਕੀਤਾ ਹੋਇਆ, ਬਾਜ਼ਾਰਾਂ 'ਚ ਇਹੀ 7-7000 8-8000 ਦਾ ਸੂਟ, ਬਾਬੇ ਰੇੜੀ ਦੇ ਓਪਨ ਧਮਾਕਾ 3600 ਰੁਪਏ ਦਾ ਸੂਟ ਜੀ। ਆਹ ਦੇਖੋ ਪੀਸ,
ਜੀ।
ਕੰਮ ਦੇਖੋ ਕੀਤਾ ਹੋਇਆ।
ਹਾਂਜੀ।
ਸੁਪਰ ਨਾਲ ਉੱਪਰ 450 ਰੁਪਏ।
ਤੁਸੀਂ ਇਹ ਚੈੱਕ ਕਰ ਲਓ, 450 ਦੇ ਵਿੱਚ ਡਿਜ਼ਾਈਨ ਕਿੰਨੇ ਆ। ਰੇਟ ਘੱਟ, 12-1200, 15-1500 ਬਾਜ਼ਾਰ ਦਾ ਰੇਟ, ਇੱਥੇ 450 ਰੁਪਏ ਚ ਅਸੀਂ ਦੇ ਦੇਣੇ ਆ। ਹਾਂਜੀ
ਭਾਜੀ ਪੀਸ ਦੇਖ ਲਿਆ, ਕੰਮ ਦੇਖ ਲਿਆ।
ਹਾਂਜੀ।
ਪਿਓਰ ਵਿਸਕੋਸ ਦਾ ਸੂਟ।
ਜੀ।
ਆਹ ਦੁਪੱਟਾ ਦੇਖੋ ਨਾਲ ਡਿਜੀਟਲ ਫੁੱਲ ਪਿਓਰ।
ਰੇਟ ਕੀ ਇਹਦਾ?
ਭਾਜੀ ਵੱਡਾ ਫਾਇਦਾ, ਵੱਡਾ ਫਾਇਦਾ ਭਾਜੀ।
ਕਿੰਨਾ?
1300।
ਲਓ, 1300 ਰੁਪਏ ਦੇ ਵਿੱਚ ਤੁਸੀਂ ਦੇਖੋ ਹਰ ਕਿਸੇ ਦੇ ਫਾਇਦੇ। 1300 ਰੁਪਏ ਦਾ ਸੂਟ ਕਰਤਾ। 100 ਚੈੱਕ ਕਰ ਲਓ, ਕੋਈ 10,000 ਦਾ, ਕੋਈ 12,000 ਦਾ, ਕੋਈ 15,000 ਦਾ। ਇਹ ਵੀ ਮਿੱਟੀ ਦੇ ਭਾਅ ਲੈਣਾ, ਮਿੱਟੀ ਦੇ ਭਾਅ ਰੇਟ। ਸਟਾਕ ਸਾਰਾ ਹੀ ਖਾਲੀ ਕਰਨਾ। ਆ ਚੈੱਕ ਕਰ ਲਓ, ਇਦਾਂ ਦੇ ਸੂਟ ਵੀ ਅੱਧੇ ਰੇਟਾਂ 'ਚ ਬਾਬੇ ਦੀ ਹੱਟੀ ਬੱਸ ਅੱਡੇ ਸਾਹਮਣੇ।